ਤੋ ਸਵਾਗਤ ਹੈ ਤੁਹਾਡਾ Ludhiana Top Live News ਵਿੱਚ ਤੇ ਮੈਂ ਤੁਹਾਡਾ ਆਪਣਾ ਵਿਜੇ ਕੁਮਾਰ। ਲੁਧਿਆਣਾ ਦੇ ਕਚਹਿਰੀ ਭਾਰਤ ਨਗਰ ਚੌਂਕ ਰੋਡ ਤੇ ਪਹੁੰਚੇ ਹਾਂ, ਜਿੱਥੇ ਅੱਜ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਹਜੂਮ ਦੇਖਣ ਨੂੰ ਮਿਲ ਰਿਹਾ। ਤੁਸੀਂ ਦੇਖ ਸਕਦੇ ਆ ਤਸਵੀਰਾਂ ਦੇ ਵਿੱਚ ਕਿ ਜਿਹੜੀ ਇਹ ਤਸਵੀਰ ਅੱਜ ਨਿਕਲ ਕੇ ਬਾਹਰ ਆ ਰਹੀ, ਦੇਖ ਸਕਦੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਕਿੰਨਾ ਭਾਰੀ ਉਤਸ਼ਾਹ ਹੈਗਾ, ਜਿਹੜਾ ਲੁਧਿਆਣਾ ਦੇ ਹਲਕਾ ਪੂਰਬੀ ਵਾਰਡ ਨੰਬਰ 5 ਤੋਂ ਵਰਿੰਦਰ ਸਹਿਗਲ ਜੀ ਆਪਣੀ ਟੀਮ ਨੂੰ ਲੈ ਕੇ ਅੱਜ ਪਹੁੰਚੇ ਨੇ ਤੇ ਸਰਦਾਰ ਰਵਨੀਤ ਸਿੰਘ ਬਿੱਟੂ ਜੀ ਜਿਹੜੇ ਅੱਜ ਕਚਹਿਰੀ ਦੇ ਵਿੱਚ ਆਪਣੇ ਕਾਗਜ਼ ਨਾਮਜ਼ਦ ਕਰਨ ਜਾ ਰਹੇ ਨੇ ਤੇ ਉਹਦੇ ਲਈ ਸਮਰਥਨ ਦੇਣ ਲਈ ਪਹੁੰਚੇ ਨੇ ਵਰਿੰਦਰ ਸਹਿਗਲ ਜੀ, ਉਹਨਾਂ ਦੀ ਸਮੁੱਚੀ ਟੀਮ ਜਿਹੜੀ ਦੇਖ ਸਕਦੇ ਆ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਔਰ ਤੁਹਾਡਾ ਵੀ ਇੱਥੇ welcome ਹੈ, ਜਿਹੜਾ ਤੁਸੀਂ ਪੂਰੇ ਇਸ ਪ੍ਰੋਗਰਾਮ ਨੂੰ ਕਵਰ ਕਰਨ ਲਈ ਪਹੁੰਚੇ ਹੋ।
ਤੇ ਕਿਵੇਂ ਦੇਖਦੇ ਹੋ ਅੱਜ ਦਾ ਜਿਹੜਾ ਹਜੂਮ, ਉਹ ਜਗਰਾਉਂ ਪੁਲ ਤੋਂ ਲੱਗ ਕੇ ਕਚਹਿਰੀਆਂ ਤੱਕ ਐਨ ਬੀਜੇਪੀ ਬੀਜੇਪੀ ਹੋਈ ਪਈ ਹੈ?
<laughs> ਦੇਖੋ ਜੀ, ਇਹ ਤਾਂ ਲੋਕਾਂ ਦਾ ਪਿਆਰ ਹੈ ਰਵਨੀਤ ਬਿੱਟੂ ਜੀ ਦੇ ਨਾਲ ਔਰ ਸਾਡੇ ਜੋ ਪ੍ਰਧਾਨ ਮੰਤਰੀ ਸਾਹਿਬ ਸ਼੍ਰੀ ਨਰਿੰਦਰ ਮੋਦੀ ਜੀ ਦੇ ਨਾਲ, ਜੋ ਉਹਨਾਂ ਨੇ ਦੇਸ਼ ਲਈ ਕੀਤਾ ਹੈ। ਤੁਸੀਂ ਦੇਖ ਰਹੇ ਹੋ ਸੜਕਾਂ ਦੇ ਉੱਤੇ ਜੋ ਹਜੂਮ ਨਿਕਲ ਕੇ ਆਇਆ ਹੈ, ਇਹ ਇਸੇ ਕਰਕੇ ਆ, ਜੋ ਦੇਸ਼ ਵਾਸਤੇ ਉਹਨਾਂ ਨੇ ਇੰਨੇ ਕੰਮ ਕੀਤੇ ਆ, ਉਹਦਾ ਪ੍ਰਤੱਖ ਇੱਕ ਪ੍ਰਮਾਣ ਹੈ ਜੋ ਲੋਕ ਆਪ ਮੁਹਾਰੇ ਨਿਕਲ ਕੇ ਲੁਧਿਆਣੇ ਦੀਆਂ ਸੜਕਾਂ ਤੇ ਆਏ ਆ ਤੇ ਰਵਨੀਤ ਬਿੱਟੂ ਜੀ ਦੇ ਜੋ ਅੱਜ ਪੇਪਰ ਫਾਈਲ ਕਰਨੇ ਆ, ਉਹਦੇ ਵਿੱਚ ਲੱਖਾਂ ਦੀ ਤਾਦਾਦ ਦੇ ਵਿੱਚ ਪਬਲਿਕ ਅੱਜ ਇੱਥੇ ਪਹੁੰਚੀ ਹੈ।
ਪਰ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਜਿਹੜੀਆਂ ਪੋਸਟਾਂ ਵਾਇਰਲ ਹੁੰਦੀਆਂ, ਉਧਰੋਂ ਰਵਨੀਤ ਬਿੱਟੂ ਜੀ ਵੱਲੋਂ ਵੀ ਕਿਹਾ ਜਾਂਦਾ ਆ ਸ਼ੇਰ ਆ ਗਿਆ, ਇਸ ਵਾਰ ਬਿੱਟੂ ਫੇਰ ਆ ਗਿਆ। ਉਧਰੋਂ ਰਾਜਾ ਵੜਿੰਗ ਜੀ ਆ ਗਏ ਆ, ਉਹ ਵੀ ਕਹੀ ਜਾਂਦੇ ਆ, ਅਸਲੀ ਸ਼ੇਰ ਕਿਹੜਾ ਹੁਣ ਤੁਹਾਨੂੰ ਲੱਗਦਾ ਨਾ?
ਨਹੀਂ ਦੇਖੋ,
ਕਹੀ ਜਾਂਦੇ ਆ, ਅਸਲੀ ਸ਼ੇਰ ਕਿਹੜਾ ਹੁਣ ਤੁਹਾਨੂੰ ਲੱਗਦਾ ਨਾ?
ਨਹੀਂ ਦੇਖੋ, ਸ਼ੇਰ ਤਾਂ ਹੁਣ 4 ਜੂਨ ਨੂੰ ਪਤਾ ਲੱਗੂਗਾ, ਬਟ ਜੋ ਲੁਧਿਆਣੇ ਦੇ ਵਿੱਚ ਬਿੱਟੂ ਜੀ ਨੇ ਕੀਤਾ ਔਰ ਗਿੱਦੜਬਾਹੇ ਦੇ ਵਿੱਚ ਰਾਜਾ ਵੜਿੰਗ ਜੀ ਨੇ ਕੀਤਾ, ਲੋਕਾਂ ਨੂੰ ਇਹ ਗੱਲ ਦੇਖਣੀ ਪਊਗੀ। ਔਰ ਜਿਹੜੇ ਰਾਜਾ ਜੀ ਬਾਰ-ਬਾਰ ਇੱਕ ਹੰਕਾਰ ਦੇ ਵਿੱਚ ਗੱਲ ਕਹਿੰਦੇ ਆ, ਆਪਣੇ ਆਪ ਨੂੰ ਅਸਲੀ ਦਾ ਰਾਜਾ ਮੰਨਣ ਲੱਗ ਗਏ ਆ, ਪਰ ਰਾਜਾ ਬਣਾਉਣ ਵਾਲੀ ਇਹ ਜਨਤਾ ਹੈ ਔਰ ਜੇ ਜਨਤਾ ਚਾਹੂਗੀ ਤਾਂ ਰਾਜੇ ਤੋਂ ਭਿਖਾਰੀ ਬਣਾਉਣ ਲੱਗੇ ਉਹਨਾਂ ਨੂੰ 5 ਮਿੰਟ ਲਾਣੇ ਆ।
ਵੜਿੰਗ ਜੀ ਕਹਿੰਦੇ ਬਿੱਟੂ ਜੀ ਸਾਡੇ ਨਾਲ ਸੀਗੇ ਪਰ ਧੋਖਾ ਦੇ ਕੇ ਚਲੇ ਗਏ, ਤੁਹਾਨੂੰ ਕੀ ਲੱਗਦਾ?
ਨਹੀਂ ਦੇਖੋ, ਧੋਖੇ ਦੀ ਗੱਲ ਨਹੀਂ ਹੁੰਦੀ, ਆਪੋ ਆਪਣੇ ਵਿਚਾਰ ਆ। ਜੇ ਹੁਣ ਮੈਂ ਰਾਜਾ ਜੀ ਨੂੰ ਇੱਕ ਸਵਾਲ ਪੁੱਛਣਾ ਚਾਹੁੰਦਾ ਤੁਹਾਡੇ ਚੈਨਲ ਦੇ ਥਰੂ, ਉਹਨਾਂ ਨੇ ਜਿਹੜੇ ਪਟਿਆਲੇ ਤੋਂ ਖੜੇ ਕੀਤੇ ਆ ਗਾਂਧੀ ਜੀ, ਉਹ ਹਲੇ 15 ਦਿਨ ਪਹਿਲਾਂ ਆਮ ਆਦਮੀ ਪਾਰਟੀ 'ਚ ਉਹਨਾਂ ਨੂੰ ਲੈ ਕੇ ਆਏ ਆ। ਔਰ ਜਿਹੜੇ ਕੱਲ ਟਿਕਟ ਦਿੱਤੀ ਇਹਨਾਂ ਨੇ ਫਿਰੋਜ਼ਪੁਰ ਤੋਂ ਸ਼ੇਰ ਸਿੰਘ ਘੁਬਾਇਆ ਜੀ, ਦੋ ਵਾਰੀ ਅਕਾਲੀ ਦਲ ਤੋਂ ਐਮਪੀ ਰਹੇ ਨੇ। ਔਰ ਜਿਹੜੇ ਖਹਿਰਾ ਸਾਹਿਬ ਦੀ ਗੱਲ ਕਰਦੇ ਆ ਸੰਗਰੂਰ ਤੋਂ, ਖਹਿਰਾ ਸਾਹਿਬ ਵੀ ਤਾਂ ਆਮ ਆਦਮੀ ਪਾਰਟੀ 'ਚ ਆਏ ਨੇ। ਮਤਲਬ ਇਹਨਾਂ ਨੂੰ ਆਪਣਾ ਕੁਝ ਨਜ਼ਰ ਨਹੀਂ ਆਉਂਦਾ। ਇਹ ਖੁਦ ਪੰਜਾਬ ਦੇ ਪ੍ਰਧਾਨ ਹੈ ਔਰ ਤਿੰਨ ਸੀਟਾਂ ਤੋਂ ਬਾਹਰੋਂ ਕੈਂਡੀਡੇਟ ਲਿਆ ਕੇ ਇਹ ਲੜਾ ਰਹੇ ਨੇ ਤੇ ਸਾਰੀ ਇਹ ਦੂਸਰਾ ਸੂਈ ਬਿੱਟੂ ਜੀ ਦੇ ਉੱਪਰ ਰੱਖ ਰਹੇ ਨੇ। ਕੋਈ ਬਿੱਟੂ ਜੀ ਅਲੱਗ ਨਹੀਂ ਹੈ ਸਾਰਿਆਂ ਤੋਂ, ਵੀ ਇਕੱਲੇ ਹੀ ਨਹੀਂ ਆਏ, ਸਾਰੀਆਂ ਪਾਰਟੀ ਦੇ ਵਿੱਚ ਕੋਈ ਆ ਰਿਹਾ, ਕੋਈ ਜਾ ਰਿਹਾ।
ਕਹਿਣ ਦਾ ਮਤਲਬ ਜਿਹੜੀ ਭਗਵੰਤ ਮਾਨ ਸਾਹਿਬ ਕਹਿੰਦੇ ਹੁੰਦੇ ਸੀਗੇ ਮੇਰਾ ਯਾਰ ਤਿਤਲੀਆਂ ਵਰਗਾ, ਕਦੀ ਇਸ ਪੁਲ ਤੇ ਕਦੀ ਉਸ ਪੁਲ ਤੇ, ਇਹ ਸਾਰੀਆਂ ਪਾਰਟੀਆਂ 'ਚ ਹੋ ਰਿਹਾ।
ਦੇਖੋ, ਤਿਤਲੀਆਂ ਤਾਂ ਇਹ ਭਗਵੰਤ ਮਾਨ ਜੀ ਨੇ ਇੱਕ ਚੱਬੇਵਾਲ ਸਾਹਿਬ ਤਿਤਲੀ ਲੈ ਗਏ, ਹੁਣ ਇੱਕ ਦੂਸਰਾ ਤੁਸੀਂ ਦੇਖਿਆ ਹੀ ਹੈ, ਮੇਰੇ ਖਿਆਲ ਪੰਜ ਸੀਟਾਂ ਤੇ ਤਾਂ ਇਹ ਆਪਣੇ ਮੰਤਰੀ ਲੜਾ ਰਹੇ ਨੇ, ਤਿੰਨ ਸੀਟਾਂ ਤੇ ਐਮਐਲਏ ਲੜਾ ਰਹੇ ਨੇ, ਔਰ ਕਿੰਨੀਆਂ ਸੀਟਾਂ ਤੇ ਪਵਨ ਟੀਨੂ ਜੀ ਇੱਕ ਤਿਤਲੀ ਅਕਾਲੀ ਦਲ ਤੋਂ ਲੈ ਗਏ ਨੇ। ਉਹ ਕੀ ਇਹ ਦੂਸਰਾ ਦੂਜਿਆਂ ਨੂੰ ਗੱਲਾਂ ਕਰਨਗੇ ਸਾਰੇ? ਮਤਲਬ ਮੈਂ ਤੁਹਾਨੂੰ ਦੱਸਿਆ, ਪਾਰਟੀਆਂ 'ਚ ਆਉਣਾ ਜਾਣਾ ਲੱਗਿਆ ਰਹਿੰਦਾ, ਕੋਈ ਇੱਦਾਂ ਦੀ ਗੱਲ ਨਹੀਂ ਹੈ। ਰਵਨੀਤ ਬਿੱਟੂ ਜੀ ਵਧੀਆ ਮਾਰਜਨ ਨਾਲ ਲੁਧਿਆਣੇ 'ਚੋਂ ਜਿੱਤਣਗੇ।
ਅੱਜ ਦੇ ਹਜੂਮ ਦੇ ਹਿਸਾਬ ਨਾਲ ਫਿਰ ਕੀ ਕਹਿਣਾ ਚਾਹੁੰਦੇ, ਜਿਹੜਾ ਬਹੁਤ ਭਾਰੀ ਇਕੱਠ ਦੇਖਣ ਨੂੰ ਮਿਲ ਰਿਹਾ, ਬੱਸਾਂ, ਗੱਡੀਆਂ, ਆਟੋ ਜੋ ਵੀ ਭਰੇ ਆ, ਕੈਮਰਾਮੈਨ ਕੋਲ ਤਸਵੀਰਾਂ।
ਦੇਖੋ, ਅਸੀਂ ਤਾਂ ਚਾਹੁੰਦੇ ਹਾਂ ਕਿ ਤੁਹਾਡੇ ਚੈਨਲ ਨੇ, ਕਿਉਂਕਿ ਡਰੋਨ ਤੋਂ ਇੱਕ ਫੋਟੋ ਖਿੱਚੀ ਜਾਵੇ ਤਾਂ ਪਤਾ ਲੱਗ ਜੂਗਾ ਲੁਧਿਆਣੇ ਦੇ ਵਿੱਚ ਮੇਰੇ ਖਿਆਲ ਕਈ ਕਈ ਕਿਲੋਮੀਟਰ ਲੰਬਾ। ਅਸੀਂ ਤਾਂ ਇੱਧਰੋਂ ਆਏ ਹਾਂ ਜਗਰਾਉਂ ਵਾਲੇ ਪੁਲ ਤੋਂ, ਮੈਂ ਪਤਾ ਕਰਿਆ, ਕਹਿੰਦੇ ਫਿਰੋਜ਼ਪੁਰ ਨਹਿਰ ਤੋਂ ਲੈ ਕੇ ਕਚਹਿਰੀ ਤੱਕ ਪੂਰਾ ਦਾ ਪੂਰਾ ਬੀਜੇਪੀ ਦੇ ਕਾਰਜਕਰਤਾਵਾਂ ਨਾਲ ਸਾਰਾ ਰੋਡ ਜਾਮ ਹੈ। ਪੂਰਾ ਲੁਧਿਆਣਾ ਅੱਜ ਬੀਜੇਪੀ ਦੇ ਝੰਡਿਆਂ ਦੇ ਨਾਲ ਭਰਿਆ ਗਿਆ ਔਰ ਇਹ ਦਰਸਾਉਂਦਾ ਕਿ ਰਵਨੀਤ ਬਿੱਟੂ ਜੀ ਵਧੀਆ ਮਾਰਜਨ ਨਾਲ ਜਿੱਤਣ ਜਾ ਰਹੇ ਆ।
ਕਿਵੇਂ ਦੇਖਦੇ ਆ, ਇੱਕ ਧਾਰਮਿਕ ਪ੍ਰੋਗਰਾਮ ਹੋ ਰਿਹਾ, ਉਹਦੇ 'ਚ ਰਾਜਾ ਵੜਿੰਗ ਜੀ ਤੇ ਬਿੱਟੂ ਜੀ ਦੀ ਜੱਫੀ ਪਈ ਵੀ ਨਜ਼ਰ ਆ ਰਹੀ ਹੈ ਤੇ ਸਟੇਜ ਤੇ ਗੱਲਬਾਤ ਵੀ ਹੋ ਰਹੀ ਹੈ।
ਨਹੀਂ, ਕੋਈ ਗੱਲਬਾਤ ਕੋਈ ਉਹਦੇ 'ਚ ਰਾਜਨੀਤਿਕ ਗੱਲਬਾਤ ਨਹੀਂ ਸੀ, ਉਹ ਤਾਂ ਇੱਕ ਫਾਰਮੈਲਟੀ, ਮਿਲ ਗਏ ਇੱਕ ਦੂਸਰੇ ਨੂੰ ਸਟੇਜ ਤੇ, ਤੇ ਆਪਣੀ ਇਨਸਾਨੀਅਤ ਦੇ ਤੌਰ ਤੇ ਤਾਂ ਇੱਕ ਦੂਜੇ ਨੂੰ ਮਿਲਣਾ ਬਣਦਾ ਹੀ ਆ। ਆਪਾਂ ਸਾਰੇ ਇਨਸਾਨ ਆ, ਬਾਕੀ ਕੋਈ ਇੱਦਾਂ ਦੀ ਗੱਲ ਨਹੀਂ, ਕੋਈ ਰਾਜਨੀਤਿਕ ਸਾਂਝ ਨਹੀਂ ਹੈ ਜਿਹੜੀਆਂ ਦੂਸਰੀਆਂ ਪਾਰਟੀਆਂ ਵੱਲੋਂ ਦੁਸ਼ਪ੍ਰਚਾਰ ਕੀਤਾ ਜਾ ਰਿਹਾ।
ਉਹ ਕਾਂਗਰਸ ਪਾਰਟੀ ਵਾਲੇ ਕਹਿ ਰਹੇ ਆ ਕਿ ਜਿਹੜੇ ਰਾਮ ਮੰਦਿਰ ਨੂੰ ਲੈ ਕੇ ਇਹ ਧਾਰਮਿਕ ਲਾਈਨ ਦੇ ਵਿੱਚ ਜਿਹੜੀ ਭਾਰਤੀ ਜਨਤਾ ਪਾਰਟੀ ਨੂੰ ਕਨਵਰਟ ਕਰਦੇ ਪਏ ਆ, ਜਿੱਥੇ ਵੀ ਦੇਖੋ ਵੀ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਗੱਲ ਕੀਤੀ ਜਾਂਦੀ ਆ, ਉਹ ਰਾਮ ਦੇ ਨਾਲ ਜੋੜਦੇ ਆ। ਕਿਵੇਂ ਦੇਖਦੇ ਨੇ ਤੁਸੀਂ?
ਨਹੀਂ ਦੇਖੋ, ਜੇ ਪ੍ਰਧਾਨ ਮੰਤਰੀ ਜੀ ਨੇ 500 ਸਾਲ ਬਾਅਦ ਰਾਮ ਮੰਦਿਰ ਬਣਾਇਆ, ਉਹਦੇ ਮਾੜੀ ਗੱਲ ਕੀ ਹੈ? ਜੇ ਦੇਸ਼ ਦਾ ਵਿਕਾਸ ਆਪਾਂ ਲੋਕਾਂ ਨੇ ਕਰਨਾ ਹੈ, ਪਾਰਟੀਆਂ ਨੇ ਕਰਨਾ ਹੈ, ਤੇ ਜਿਹੜੇ ਆਪਣੇ ਭਗਵਾਨ ਜੀ ਹੈ, ਉਹਨਾਂ ਦੇ ਜੋ ਉਹਨਾਂ ਨੇ ਘਰ ਬਣਾਇਆ, ਟੈਂਟ 'ਚ ਰਹਿ ਰਹੇ ਸੀ, ਜੋ ਉਹਨਾਂ ਦੇ ਮਹਿਲ ਬਣਾਏ ਨੇ, ਤੇ ਇਹ ਵੀ ਜ਼ਿੰਮੇਵਾਰੀ ਸਰਕਾਰਾਂ ਦੀ ਹੈ। ਕਿਸੇ ਨੇ ਇਹਨਾਂ ਨੂੰ ਰੋਕਿਆ ਨਹੀਂ ਸੀ ਕਾਂਗਰਸ ਪਾਰਟੀ ਨੂੰ। ਕਾਂਗਰਸ ਦੀ ਸਰਕਾਰ ਤਾਂ 70 ਸਾਲ ਰਹੀ ਹੈ, ਇਹਨਾਂ ਕੋਲ ਮੌਕਾ ਸੀ, ਇਹ ਵੀ ਬਣਾ ਸਕਦੇ ਸੀ, ਲੇਕਿਨ ਇਹਨਾਂ ਨੇ ਹਮੇਸ਼ਾ ਮੁਸਲਿਮ ਵੋਟ ਨੂੰ ਅੱਗੇ ਰੱਖਿਆ, ਤੁਸ਼ਟੀਕਰਨ ਕੀਤਾ, ਕਦੀ ਇਹਨਾਂ ਨੇ ਇਸ ਗੱਲ ਦੀ ਪਰਵਾਹ ਹੀ ਨਹੀਂ ਕੀਤੀ। ਔਰ ਜਿਹੜੇ ਮੁਲਾਇਮ ਸਿੰਘ ਯਾਦਵ ਜੀ ਨੂੰ ਨਾਲ ਲੈ ਕੇ ਚੱਲ ਰਹੇ ਨੇ, ਉਹਨਾਂ ਨੇ ਸਾਡੇ ਕਾਰ ਸੇਵਕਾਂ ਤੇ ਗੋਲੀਆਂ ਚਲਵਾਈਆਂ ਸੀ। ਇਸ ਗੱਲ ਨੂੰ ਮਤਲਬ ਹਿੰਦੂ ਲੋਕ ਭੁੱਲੇ ਨਹੀਂ ਹੈ, ਇਹ ਗੱਲ ਇਹਨਾਂ ਨੂੰ ਯਾਦ ਰੱਖਣੀ ਚਾਹੀਦੀ ਹੈ।
ਸਹਿਗਲ ਸਾਹਿਬ, ਕੰਮ ਕਿਹੜੇ ਰਹਿ ਗਏ ਆ? ਕਹਿੰਦੇ ਕਾਂਗਰਸ ਦੇ ਵਿੱਚ ਬਿੱਟੂ ਜੀ ਨੂੰ ਕੰਮ ਨਹੀਂ ਕਰਨ ਦਿੱਤੇ ਗਏ ਹੈਗੇ ਤੇ ਬੀਜੇਪੀ 'ਚ ਹੁਣ ਆ ਕੇ ਕਰਨਗੇ।
ਦੇਖੋ, ਇਹ ਹੁੰਦਾ ਹੀ ਹੈ, ਜਦੋਂ ਓਪੋਜੀਸ਼ਨ ਦੇ ਵਿੱਚ, ਲੁਧਿਆਣੇ ਦੀ ਨਹੀਂ, ਪੂਰੇ ਪੰਜਾਬ ਦੀ ਬਦਕਿਸਮਤੀ ਰਹੀ ਹੈ, ਜਿਹੜੀ ਜਿਹੜੀ ਸਰਕਾਰ ਸੈਂਟਰ ਦੇ ਵਿੱਚ ਆਉਂਦੀ ਹੈ, ਹਮੇਸ਼ਾ ਇੱਥੇ ਉਲਟ ਸਰਕਾਰ ਆਉਂਦੀ ਹੈ। ਤੇ ਅਸੀਂ ਬੇਨਤੀ ਇਹੀ ਕਰਦੇ ਹਾਂ ਪਬਲਿਕ ਨੂੰ ਕਿ ਜੇ ਇਹ ਤਾਂ ਕੰਧ ਤੇ ਲਿਖੀ ਗੱਲ ਖੁਦ ਪੱਪੀ ਜੀ ਮੰਨ ਚੁੱਕੇ ਆ ਕਿ ਤੁਸੀਂ ਮੈਨੂੰ ਜਿਤਾਓ, ਮੈਂ ਮੋਦੀ ਸਾਹਿਬ ਤੋਂ ਫੰਡ ਲਿਆਉਂਗਾ। ਜੇ ਉਹੀ ਮੰਨੀ ਜਾਂਦੇ ਮੋਦੀ ਸਾਹਿਬ ਬਣੇ ਹੋਏ ਪ੍ਰਧਾਨ ਮੰਤਰੀ, ਤਾਂ ਫਿਰ ਅਸੀਂ ਉਹਨਾਂ ਦੇ ਥਰੂ ਕਿਉਂ ਫੰਡ ਲਿਆਵਾਂਗੇ? ਆ ਤੁਸੀਂ ਬਿੱਟੂ ਜੀ ਨੂੰ ਵੋਟਾਂ ਪਾਓ, ਬਿੱਟੂ ਜੀ ਤਜਰਬੇਕਾਰ ਨੇ, ਉਹ ਖੁਦ ਲੁਧਿਆਣੇ ਦੀ ਤਰੱਕੀ ਕਰਨਗੇ।
ਪਿਛਲੇ ਦਿਨੀ ਤੁਹਾਡੇ ਵੀ ਆਫਿਸ ਵਿੱਚ ਪ੍ਰੋਗਰਾਮ ਰੱਖਿਆ ਗਿਆ ਸੀ, ਰਵਨੀਤ ਬਿੱਟੂ ਜੀ ਆ ਗਏ, ਭਾਰੀ ਇਕੱਠ ਹੋਇਆ ਮਹਿਲਾਵਾਂ ਦਾ ਵੀ ਉੱਥੇ ਦੇਖਣ ਨੂੰ ਮਿਲਿਆ। ਕਿੰਨੀ ਕੁ ਲੀਡ 'ਚ ਅੱਗੇ ਲੈ ਕੇ ਜਾਓਗੇ ਇਸ ਵਾਰ ਬਿੱਟੂ ਜੀ ਨੂੰ ਤੁਸੀਂ ਆਪਣੇ ਵਾਰਡ?
ਦੇਖੋ।
ਸਾਡਾ ਵਾਰਡ ਤਾਂ ਹਮੇਸ਼ਾ ਹੀ ਬਿੱਟੂ ਜੀ ਨੂੰ ਜਿਤਾਉਂਦਾ ਰਿਹਾ। ਮਤਲਬ ਉੱਥੇ ਸਾਨੂੰ ਕੋਈ ਉਹ ਨਹੀਂ ਪਾਰਟੀ ਬਾਜੀ, ਸਾਡਾ ਸਾਰਿਆਂ ਨਾਲ ਪਰਿਵਾਰਕ ਰਿਸ਼ਤਾ ਹੈ। ਜਿੰਨੇ ਸਾਡੇ ਨਾਲ ਖੜ੍ਹੇ ਨੇ ਲੋਕ, ਸਾਰੇ ਸਾਡੇ ਪਰਿਵਾਰ ਦੇ ਮੈਂਬਰ ਨੇ। ਔਰ ਜਿਹੜੇ ਇਕੱਠ ਦੀ ਗੱਲ ਹੈ, ਮੈਂ ਤੁਹਾਨੂੰ ਇੱਕ ਦੱਸਣਾ ਚਾਹੁੰਦਾ ਕਿ ਕੱਲ੍ਹ ਸਾਡੇ ਰਾਜਾ ਵੜਿੰਗ ਜੀ ਆਏ ਸੀ, ਸ਼ਾਇਦ ਤੁਸੀਂ ਵੀ ਉੱਥੇ ਸ਼ੂਟ ਕੀਤਾ ਹੋਊਗਾ। ਔਰ ਜਿਹੜੀਆਂ ਉਹਨਾਂ ਨੇ ਖੁਦ ਹੀ ਇੱਕ ਫੋਟੋਆਂ ਅਪਲੋਡ ਕੀਤੀਆਂ ਫੇਸਬੁੱਕ ਤੇ, ਮੈਂ ਦੇਖਿਆ, ਵੈਸੇ ਅਸੀਂ ਚੋਣ ਕਮਿਸ਼ਨ 'ਚ ਵੀ ਇਹਦੀ ਸ਼ਿਕਾਇਤ ਕਰਨ ਜਾ ਰਹੇ ਹਾਂ। ਉਹਨਾਂ ਨੇ ਉੱਥੇ 30 ਤੋਂ 40 ਛੋਟੇ ਛੋਟੇ ਬੱਚੇ ਬਿਠਾਏ ਹੋਏ ਸੀ। ਸ਼ਾਇਦ ਰਾਜਾ ਵੜਿੰਗ ਜੀ ਦੇ ਉੱਥੇ ਇਕੱਠ ਨਹੀਂ ਉਹ ਕਰ ਪਾਏ, ਜਿਹੜੇ ਪ੍ਰਬੰਧਕ ਸੀ ਜਿਨ੍ਹਾਂ ਨੇ।
ਕਿੰਨੇ ਨੰਬਰ ਵਾਰਡ ਦਾ ਪ੍ਰੋਗਰਾਮ?
5 ਨੰਬਰ ਵਾਰਡ ਦਾ ਪ੍ਰੋਗਰਾਮ ਸੀ। ਔਰ ਮੈਂ ਜੇ ਕਹਿੰਦੇ ਹੁਣ ਤੁਹਾਨੂੰ ਭੇਜ ਵੀ ਦਊਂਗਾ, ਮੇਰੇ ਕੋਲ ਫੋਟੋਆਂ ਮੌਜੂਦ ਨੇ। ਉਹਦੇ ਵਿੱਚ ਡਾਂਸਰਾਂ ਤੱਕ ਲਾਈਆਂ ਗਈਆਂ, ਜਦ ਕਿ ਜੋ ਅਸੀਂ ਪ੍ਰੋਗਰਾਮ ਕੀਤਾ ਸੀ, ਅਸੀਂ ਕੋਈ ਡਾਂਸਰ ਛੱਡੋ, ਅਸੀਂ ਕੋਈ ਮਤਲਬ ਸਾਡੇ ਤੋਂ ਜੋ ਆਪਸੀ ਲੋਕ ਸੀਗੇ, ਉਹਨਾਂ ਨੇ ਉੱਥੇ ਸਪੀਚ ਕੀਤੀ ਸੀ। ਔਰ ਕੱਲ੍ਹ ਉੱਥੇ ਉਹਨਾਂ ਨੇ ਡਾਂਸਰਾਂ ਤੱਕ ਨਚਾਈਆਂ ਨੇ ਪਬਲਿਕ ਦੇ ਵਿੱਚ, ਔਰ ਲੇਡੀਜ਼ ਬੈਠੀਆਂ ਸੀ ਕੁਛ ਉੱਥੇ, ਜਿਨ੍ਹਾਂ ਦੇ ਸਾਹਮਣੇ ਮਤਲਬ ਇਹ ਕੁਛ ਚੱਲਦਾ ਰਿਹਾ। ਇਹ ਰਾਜਾ ਵੜਿੰਗ ਜੀ ਦੀ ਜਿਹੜੀ ਵਾਈਫ ਹੈ ਅੰਮ੍ਰਿਤਾ ਵੜਿੰਗ, ਲੋਕਾਂ ਨੂੰ ਬਹੁਤ ਉਪਦੇਸ਼ ਦਿੰਦੇ ਨੇ ਉਹ ਵੀ ਇੱਦਾਂ ਔਰਤਾਂ ਨਾਲ ਕਰਨਾ ਚਾਹੀਦੀ, ਇੱਜ਼ਤ ਕਰਨੀ ਚਾਹੀਦੀ ਇੱਦਾਂ, ਪਰ ਉਹਨਾਂ ਨੂੰ ਇਹ ਦੇਖਣਾ ਚਾਹੀਦਾ ਕਿ ਜਿੱਥੇ ਸਾਡੀਆਂ ਧੀਆਂ ਭੈਣਾਂ ਬੈਠੀਆਂ ਹੋਣ, ਇੱਦਾਂ ਦੇ ਲੱਚਰ ਪ੍ਰੋਗਰਾਮ। ਔਰ ਉਹ ਸਾਰਾ ਕੁਝ ਕਰਨ ਦੇ ਬਾਵਜੂਦ ਰਾਜਾ ਵੜਿੰਗ ਜੀ ਜਦੋਂ ਸਪੀਚ ਕਰ ਰਹੇ ਸੀ ਤੇ 100 ਤੋਂ 125 ਦੀ ਉੱਥੇ ਗੈਦਰਿੰਗ ਸੀ, ਜਿਹਦੇ ਵਿੱਚੋਂ 30-40 ਤਾਂ ਬੱਚੇ ਬੈਠੇ ਹੋਏ ਸੀ, ਜਿਨ੍ਹਾਂ ਦੀਆਂ ਫੋਟੋਆਂ ਸਾਡੇ ਕੋਲ ਮੌਜੂਦ ਨੇ। ਔਰ ਚੋਣ ਕਮਿਸ਼ਨ ਦੀ ਇੱਕ ਹਦਾਇਤ ਹੈ ਸਖਤ ਕਿ ਆਪਣੇ ਚੁਣਾਵ ਦੇ ਵਿੱਚ ਕੋਈ ਵੀ ਬੱਚਿਆਂ ਦਾ ਯੂਜ਼ ਨਹੀਂ ਕਰੂਗਾ, ਔਰ ਜਿੰਨੇ ਵੀ ਬੱਚਿਆਂ ਨੂੰ ਕਿਸੇ ਪ੍ਰੋਗਰਾਮ ਦੇ ਵਿੱਚ, ਕਿਸੇ ਰੈਲੀ ਦੇ ਵਿੱਚ ਉਹ ਸ਼ਾਮਲ ਕੀਤਾ, ਉਹਦੇ ਤੇ ਸਖਤ ਕਾਰਵਾਈ ਕੀਤੀ ਜਾਊਗੀ। ਇਹ ਅਕਾਲੀ ਦਲ ਦੀ ਵੀ, ਸੁਖਬੀਰ ਬਾਦਲ ਦੀ ਵੀ ਸ਼ਿਕਾਇਤ ਹੋਈ ਹੈ ਔਰ ਇਹਨਾਂ ਨੇ ਕੀਤੀ ਹੈ ਖੁਦ ਕਾਂਗਰਸ ਵਾਲਿਆਂ ਨੇ। ਔਰ ਅਸੀਂ ਹੁਣ ਬਿੱਟੂ ਜੀ ਨਾਲ ਸਲਾਹ ਕਰਕੇ ਅਸੀਂ ਰਾਜਾ ਵੜਿੰਗ ਜੀ ਦੀ ਚੋਣ ਕਮਿਸ਼ਨ ਨੂੰ ਸ਼ਿਕਾਇਤ ਕਰਾਂਗੇ।
ਅੱਛਾ, ਕੀ ਸੁਨੇਹਾ ਫਿਰ ਲਾਸਟ ਵਿੱਚ ਹੁਣ ਕੀ ਕਹਿਣਾ ਚਾਹੁੰਦੇ ਹੋ?
ਸੁਨੇਹਾ ਤਾਂ ਆ ਗਿਆ ਜੀ, ਸੁਨੇਹੇ ਦੀ ਹੁਣ ਕੋਈ ਗੁੰਜਾਇਸ਼ ਨਹੀਂ ਹੈ। ਲੋਕਾਂ ਨੇ ਮਨ ਬਣਾ ਲਿਆ, ਸਿਰਫ 15 ਤੋਂ 20 ਦਿਨਾਂ ਦੀ ਗੱਲ ਹੈ। 4 ਤਰੀਕ ਨੂੰ ਅਸੀਂ ਦੁਬਾਰਾ ਫਿਰ ਤੁਹਾਨੂੰ ਮਿਲਾਂਗੇ, ਦੁਬਾਰਾ ਫਿਰ ਢੋਲ ਵੱਜਣਗੇ, ਬਿੱਟੂ ਜੀ ਵਧੀਆ ਮਾਰਜਨ ਨਾਲ ਲੁਧਿਆਣੇ ਦੀ ਲੀਡ ਨਾਲ ਜਿੱਤਣਗੇ।
ਢੋਲ ਕਿੱਧਰੋਂ ਵੱਜਦੇ ਆਣਗੇ, ਸ਼ੁਰੂ ਕਿੱਥੋਂ ਹੋਣਗੇ ਫਿਰ?
ਸਾਰੇ ਲੁਧਿਆਣੇ 'ਚ ਵੱਜਣਗੇ ਜੀ, ਉਹ ਸਾਰੇ ਪੰਜਾਬ 'ਚ ਵੱਜਣਗੇ।
ਸਾਡੇ ਇਲਾਕੇ ਦੇ ਬਹੁਤ ਹੀ ਸੂਝਵਾਨ ਨੌਜਵਾਨ ਨੇ, ਜਦ ਦੇ ਇਹ ਇਸ ਪਾਰਟੀ ਦੇ ਵਿੱਚ ਆਏ ਨੇ। ਪਹਿਲੇ ਕਾਂਗਰਸ ਪਾਰਟੀ 'ਚ ਵੀ ਸੀਗੇ ਤੇ ਚਲੋ ਆਪਣੇ ਮੁਹੱਲੇ ਦੇ ਦੁੱਖ ਦਰਦ ਸਮਝਦੇ ਸੀਗੇ। ਅੱਜ ਅਗਰ ਬੀਜੇਪੀ 'ਚ ਵੀ ਨੇ ਤੇ ਇਹ ਸਾਰਿਆਂ ਦੀ ਗੱਲ ਸੁਣਦੇ ਨੇ, ਦੁੱਖ ਦਰਦ ਸਮਝਦੇ ਨੇ। ਬਾਕੀ ਰਹੀ ਗੱਲ ਕਿ ਹਾਂ ਜੀ, ਅੱਜ ਬਿੱਟੂ ਜੀ ਨਾਲ ਅਸੀਂ ਤੁਰੇ ਹੋਏ ਹਾਂ, ਮੋਦੀ ਜੀ ਨਾਲ ਤੁਰੇ ਹੋਏ ਹਾਂ। ਕਹਿੰਦੇ ਕਿ ਮੋਦੀ ਜੀ ਰਾਮ ਮੰਦਰ ਦਾ ਮੁੱਦਾ ਲੈ ਕੇ ਆਏ ਨੇ। ਮੋਦੀ ਜੀ ਰਾਮ ਮੰਦਰ ਦਾ ਮੁੱਦਾ ਨਹੀਂ ਲੈ ਕੇ ਆਏ। ਜਦ ਵੀ ਕੋਈ ਨੇਤਾ ਜਾਂ ਕੋਈ ਲੀਡਰ ਚੰਗਾ ਕੰਮ ਕਰਦਾ ਤਾਂ ਉਹਦੀ ਚਰਚਾ ਹੁੰਦੀ ਹੈ। ਇਹ ਵੱਖਰੀ ਗੱਲ ਹੈ ਕਿ ਰਾਮ ਮੰਦਰ ਦਾ ਚਰਚਾ ਲੀਤੀ ਗਈ ਹੈ। ਮੋਦੀ ਜੀ ਨੇ ਰਾਮ ਮੰਦਰ ਨੂੰ ਛੁਡਵਾਇਆ, ਸਮਝੋ ਕਿ ਕੈਦ ਦੇ ਵਿੱਚ ਸਾਡੇ ਭਗਵਾਨ ਸੀ, ਅੱਜ ਮੋਦੀ ਜੀ ਨੇ ਛੁਡਵਾਇਆ। ਅਸੀਂ ਇਸ ਕਰਕੇ ਮੋਦੀ ਜੀ ਦੇ ਬਹੁਤ ਵੱਡੇ ਰਿਣੀ ਹਾਂ ਕਿ ਅਸੀਂ ਕਹਿੰਦੇ ਹਾਂ ਇੱਕ ਵਾਰ ਕਿ ਜਦ ਤੱਕ ਮੋਦੀ ਜੀ ਦੁਨੀਆ ਤੇ ਰਹਿਣ, ਤਦ ਤੱਕ ਮੋਦੀ ਜੀ ਹੀ ਪੀਐਮ ਸਾਡੇ ਰਹਿਣ। ਅਸੀਂ ਬਹੁਤ ਖੁਸ਼ ਹਾਂ। ਉਹਨਾਂ ਨੇ ਚੁੱਲ੍ਹੇ ਤੋਂ ਲੈ ਕੇ ਔਰ ਹਰ ਨਾਰੀ ਦੀ ਹਰ ਜ਼ਰੂਰਤ, ਇੱਜ਼ਤ, ਮਾਨ ਦਾ ਸਨਮਾਨ ਕੀਤਾ। ਸੋ ਅਸੀਂ ਦਿਲੋਂ ਕਹਿੰਦੇ ਹਾਂ ਕਿ ਪੀਐਮ ਮੋਦੀ ਸਾਡੇ ਬਹੁਤ ਹੀ ਪ੍ਰਿਯ ਨੇਤਾ ਨੇ।
ਰਾਜਾ ਵੜਿੰਗ ਜੀ ਹਰ ਪ੍ਰੋਗਰਾਮ ਦੇ ਵਿੱਚ ਮਾਂ ਦੀ ਗੱਲ ਕਰਦੇ ਆ, ਤੇ ਤੁਸੀਂ ਕੀ ਕਹਿਣਾ ਚਾਹੁੰਦੇ ਮਾਂ ਦੇ ਬਾਰੇ? ਮਾਂ ਬਾਰੇ ਕੀ ਸੁਨੇਹਾ?
ਦੇਖੋ ਜੀ, ਮਾਂ ਜਿਹੜੀ ਹੈ, ਮਾਂ ਸਭ ਦੀ ਪੂਜਨੀਯ ਹੈ। ਕੋਈ ਕੁੱਖ ਦੇ ਵਿੱਚੋਂ ਹੀਰਾ ਪੈਦਾ ਕਰਦੀ ਹੈ ਤੇ ਕੋਈ ਕੋਇਲਾ ਪੈਦਾ ਕਰਦੀ ਹੈ। ਠੀਕ ਹੈ, ਸਾਡੇ ਮੋਦੀ ਜੀ ਵਰਗਾ ਹੀਰਾ ਮਾਂ ਨੇ ਪੈਦਾ ਕੀਤਾ, ਉਹਨੂੰ ਨਾ ਤਾਂ ਕੋਈ ਕਾਲਾ ਕਰ ਸਕਿਆ, ਨਾ ਹੀ ਕਰ ਸਕੇਗਾ। ਆਏ ਦਿਨ ਨਵੀਆਂ ਨਵੀਆਂ ਨਿਊਜ਼ ਤੁਸੀਂ ਦੇਖਦੇ ਹੋ, ਫੇਸਬੁੱਕ ਤੇ ਦੇਖਦੇ ਹੋ, ਟੀਵੀ 'ਚ ਦੇਖਦੇ ਹੋ ਕਿ ਦੇਖੋ ਕੀ ਕੁਝ ਨਿਕਲ ਰਿਹਾ ਲੀਡਰਾਂ ਕੋਲ। ਪਰ ਦੇਖੋ ਮੋਦੀ ਨੇ ਕਿੱਥੋਂ ਤੋਂ ਲਿਆ ਕੇ ਦੇਸ਼ ਕਿੱਥੇ ਬਿਠਾਤਾ। ਸਾਨੂੰ ਅੱਜ ਸਾਡੀ ਉਮਰ ਬਹੁਤ ਹੋ ਗਈ, ਸਾਨੂੰ ਨਹੀਂ ਪਤਾ ਅਸੀਂ ਰਹਿਣਾ ਕਿ ਨਹੀਂ ਰਹਿਣਾ, ਪਰ ਅਸੀਂ ਚਾਹੁੰਦੇ ਹਾਂ ਆਉਣ ਵਾਲੇ ਟਾਈਮ ਦੇ ਉੱਤੇ ਸਾਡੇ ਬੱਚੇ ਜਿਹੜੇ ਆ ਕਰਜ਼ਾ ਮੁਕਤ ਦੇਸ਼ ਦੇ ਵਿੱਚ ਜੀਣ।
ਕਹਿੰਦੇ ਅਬ ਕੀ ਬਾਰ 400 ਪਾਰ, ਕੀ ਲੱਗਦਾ ਤੁਹਾਨੂੰ?
ਜ਼ਰੂਰ ਹੋਏਗਾ ਜੀ, ਜ਼ਰੂਰ ਹੋਏਗਾ। ਸਾਡਾ ਦ੍ਰਿੜ ਵਿਸ਼ਵਾਸ ਹੈ ਕਿ ਅਬ ਕੀ ਬਾਰ 400 ਪਾਰ ਹੀ ਹੋਏਗਾ। ਪੀਐਮ ਮੋਦੀ ਜਿੰਦਾਬਾਦ।
ਧੰਨਵਾਦ ਜੀ। ਔਰ ਦੇਖ ਸਕਦੇ ਆ ਤਸਵੀਰਾਂ ਜਿਹੜੀਆਂ ਹਜੂਮ, ਬਰਿੰਦਰ ਸਹਿਗਲ ਜੀ ਦਾ ਹਜੂਮ ਤੁਹਾਨੂੰ ਦਿਖਾਉਣ ਜਾ ਰਿਹਾ। ਹੁਣ ਪਹੁੰਚ ਰਿਹਾ ਰਵਨੀਤ ਬਿੱਟੂ ਜੀ ਦੇ ਇਕੱਠ ਦੇ ਵਿੱਚ ਤੇ ਇੱਥੇ ਬਹੁਤ ਸਾਰੇ ਹੋਰ ਵੀ ਨੌਜਵਾਨ ਸਾਥੀ ਪਹੁੰਚੇ ਨੇ। ਤਸਵੀਰ ਤੁਹਾਡੇ ਨਾਲ ਸਾਂਝੀ ਕਰਾਂਗੇ Ludhiana Top Live News ਤੋਂ। ਉਹ ਮੈਂ ਕਿਹਾ ਇਕੱਠ ਠਾਠਾਂ ਮਾਰਦਾ ਦੇਖੋ ਵਰਿੰਦਰ ਸਹਿਗਲ ਦੇ ਨਾਲ ਤੇ ਰਵਨੀਤ ਬਿੱਟੂ ਜੀ ਦਾ ਜਿਹੜਾ ਇਕੱਠ ਇੱਥੇ ਦੇਖਣ ਨੂੰ ਮਿਲ ਰਿਹਾ ਵਾ। ਤਸਵੀਰਾਂ ਦੇਖ ਸਕਦੇ ਆ। ਉਹ ਸਾਡੇ ਪੱਤਰਕਾਰ ਵੀ ਉਹ ਲੱਗੇ ਹੋਏ ਨੇ ਨਾਲ ਮਾੜਾ ਜਿਹਾ।
ਜਿੰਦਾਬਾਦ, ਜਿੰਦਾਬਾਦ। ਇੱਕ ਵਾਰੀ ਫੇਰ ਬਿੱਟੂ, ਇੱਕ ਵਾਰੀ ਫੇਰ, ਹੋ ਇੱਕ ਵਾਰੀ ਫੇਰ ਬਿੱਟੂ, ਇੱਕ ਵਾਰੀ ਫੇਰ, ਹੋ ਇੱਕ ਵਾਰੀ ਹੋਰ ਬਿੱਟੂ, ਇੱਕ ਵਾਰੀ ਹੋਰ, ਹੋ ਇੱਕ ਵਾਰੀ ਫੇਰ ਬਿੱਟੂ, ਇੱਕ ਵਾਰੀ ਫੇਰ। ਜ਼ਿੰਦਾਬਾਦ, ਜ਼ਿੰਦਾਬਾਦ, ਰਵਨੀਤ ਬਿੱਟੂ ਜ਼ਿੰਦਾਬਾਦ। ਇਸ ਵਾਰ ਫੇਰ ਰਵਨੀਤ ਬਿੱਟੂ ਵਾਲਾ ਬਟਨ ਦੱਬਣਾ ਹੈ ਤੇ ਰਵਨੀਤ ਬਿੱਟੂ ਨੂੰ ਜਿਤਾਉਣਾ ਹੈ। ਇਸ ਵਾਰ ਫੇਰ, ਇਸ ਵਾਰ ਫੇਰ ਇਤਿਹਾਸ ਰਚਾਂਗੇ। ਤੂੰ ਖੜਿਆ ਹਿੱਕ ਤਾਣ ਸਾਡੇ ਲਈ, ਅਸੀਂ ਨਾਲ ਖੜਾਂਗੇ।